ਹਾਂਜੀ, ਮੇਰਾ ਸੰਜੇ ਕਪੂਰ ਨਾਂ ਜੀ, ਸੰਜੇ ਲਾਟਰੀ ਏਜੰਸੀ ਬਟਾਲਾ ਦਾ, ਮੇਰੇ ਤੋਂ ਜਲੰਧਰ ਰੋਡ ਕਮੇਟੀ ਘਰ ਦੇ ਸਾਹਮਣੇ। ਮੇਰੇ ਕੋਲ ਇੱਕ ਇਨਾਮ ਨਿਕਲਿਆ 1.5 ਕਰੋੜ ਰੁਪਏ ਦਾ ਅਤੇ ਉਹ ਮੇਰਾ 1.5 ਕਰੋੜ ਰੁਪਏ ਦਾ ਇਨਾਮ ਨਿਕਲਿਆ ਸੀ ਅਤੇ ਉਹ ਮੈਨੂੰ ਕੰਪਨੀ ਤੋਂ ਫੋਨ ਆਇਆ ਅਤੇ ਮੈਂ ਫਿਰ ਦੇਖਿਆ, ਮੈਂ ਕਿਹਾ ਮੁੰਡਾ ਰਾਜੂ ਹੈ, ਉਹਨੇ ਲੈ ਗਿਆ ਅੰਮ੍ਰਿਤਸਰ, ਰਾਜੂ ਕਰੋੜਪਤੀ ਹੈ, ਲੈ ਗਿਆ ਮੇਰੇ ਕੋਲ ਟਿਕਟ। ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੇਰੇ ਕੋਲ ਇੱਕ ਇਨਾਮ ਨਿਕਲਿਆ। ਇਹਨੇ ਫਿਰ ਮੈਂ ਕਿਹਾ ਚੈੱਕ ਕਰਕੇ ਦੱਸ ਕਿੱਥੇ ਆ। ਇਹਨਾਂ ਨੇ ਫਿਰ ਮੈਨੂੰ ਚੈੱਕ ਕੀਤਾ, ਕਹਿੰਦਾ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਕੋਲ ਹੈਗਾ, ਮੈਡਮ ਹੁਣੀ ਆਏ ਸੀ ਬਾਜ਼ਾਰ ਅਤੇ ਉਹ ਆਏ ਸਨ ਅਤੇ ਉਹ ਕਹਿੰਦੇ ਚੱਲ ਇੱਕ ਟਿਕਟ ਮੈਨੂੰ ਵੀ ਦੇ ਦੇ। ਇਹਨਾਂ ਨੇ ਫਿਰ ਉਹਨਾਂ ਨੂੰ ਟਿਕਟ ਦਿੱਤੀ ਅਤੇ ਫਿਰ ਆਏ ਆ, ਇਹਨਾਂ ਨੂੰ ਵਧਾਈ ਦੇਣ ਆਏ ਆ, ਇਹਨਾਂ ਨੂੰ ਘਰ ਸਰਪ੍ਰਾਈਜ਼ ਦਿੱਤਾ ਇਹਨਾਂ ਨੂੰ। ਇੱਧਰ ਆਏ ਆ, ਨਾਲ ਡੱਬਾ ਲਿਆ ਕੇ ਮਿਠਾਈ ਮਿਠੂਈ, ਮੈਂ ਮੂੰਹ ਮਿੱਠਾ ਕਰਾਈਏ ਇਹਨਾਂ ਦਾ। ਹਾਂਜੀ, ਪਰਮਾਤਮਾ ਬਾਕੀ ਤਾਂ ਬਹੁਤ ਵਧੀਆ।
ਹਾਂਜੀ, ਮੈਂ ਰਾਜੂ ਕਰੋੜਪਤੀ ਜੀ, ਮੈਨੂੰ ਕਹਿੰਦੇ ਆ ਲੋਕ ਅਤੇ ਮੈਂ ਇਸ ਨਾਮ 'ਤੇ ਜਾਣਦਾ ਵਾਂ, ਜਾਣਦੇ ਨੇ ਮੈਨੂੰ ਸਾਰੇ। ਅਤੇ ਮੈਂ ਕਾਫੀ ਸਾਲਾਂ ਤੋਂ ਟਿਕਟਾਂ ਦਾ ਕੰਮ ਕਰਦਾ ਆ ਰਿਹਾ ਵਾਂ ਅਤੇ ਕਾਫੀ ਮੈਂ ਕਰੋੜਪਤੀ ਬਣਾਏ ਨੇ, ਲੱਖਪਤੀ ਵੀ ਬਣਾਏ ਨੇ। ਅਤੇ ਲੋਕ ਕਹਿੰਦੇ ਨੇ ਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਾਰੇ ਕਹਿੰਦੇ ਜੀ ਇੱਥੋਂ ਦੀ ਟਿਕਟਾਂ ਨਹੀਂ ਨਿਕਲਦੀਆਂ, ਸਭ ਐਵੇਂ ਹੀ ਹੁੰਦੀਆਂ ਜੀ, ਇਸ ਤਰ੍ਹਾਂ ਉਸ ਤਰ੍ਹਾਂ ਕਿ ਲੁਧਿਆਣੇ ਤੋਂ ਹੀ ਨਿਕਲਦੀਆਂ। ਪਰ ਲੁਧਿਆਣੇ ਤੋਂ ਤਾਂ ਉਹ ਮੇਨ ਹੈਗੇ ਆ ਜੀ, ਟਿਕਟਾਂ ਤਾਂ ਉੱਥੋਂ ਹੀ ਆਉਂਦੀਆਂ, ਠੀਕ ਹੈ ਜੀ। ਅਤੇ ਬਾਕੀ ਸੇਲ ਪਰਚੇਜ ਆ, ਜਿਵੇਂ ਮੈਂ ਵੀ ਸੈਲਰ ਹਾਂ ਅਤੇ ਇੱਥੇ ਹੀ ਮੇਰੇ ਕੋਲੋਂ ਮੈਂ ਅੰਮ੍ਰਿਤਸਰ ਆਇਆ ਸੀ, ਟਿਕਟਾਂ ਵੇਚਦਾ ਪਿਆ ਸੀ ਅਤੇ ਇਸ ਤਰ੍ਹਾਂ ਹੀ ਮੇਰਾ ਮਤਲਬ ਕਿ ਮੇਰੇ ਹੱਥੋਂ ਮਤਲਬ ਕਿ 1.5 ਕਰੋੜ ਦਾ ਇਨਾਮ ਨਿਕਲਿਆ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੰਮ੍ਰਿਤਸਰ ਮੈਂ ਇੱਕ ਕਰੋੜਪਤੀ ਬਣਾਇਆ ਜੀ ਅਤੇ ਉਹ ਆਪਣਾ 1.5 ਕਰੋੜ ਦੀ ਜਿਹੜੀ ਟਿਕਟ ਹੈ, ਜਿਹੜੀ 5/3 ਨੂੰ ਡਰਾ ਸੀ, ਅਤੇ ਰਾਤ ਨੂੰ ਹੀ ਮੈਨੂੰ 9 ਵਜੇ ਪਤਾ ਲੱਗ ਗਿਆ ਕਿ 8:15 ਵਜੇ, 8:15 ਵਜੇ ਪਤਾ ਲੱਗ ਗਿਆ ਕਿ ਮੈਨੂੰ 1.5 ਕਰੋੜ ਰੁਪਈਆ ਮੇਰੇ ਕੋਲੋਂ ਨਿਕਲਿਆ। ਮੈਨੂੰ ਉਹਨਾਂ ਦਾ ਲੁਧਿਆਣਿਓਂ ਫੋਨ ਆਇਆ, ਕਿਉਂਕਿ ਮੈਨੂੰ ਐਕਚੁਅਲੀ ਇਹਨਾਂ ਦੇ ਆਪਣਾ ਕੀ ਕਹਿੰਦੇ ਨੇ ਸੰਜੇ ਲਾਟਰੀ ਵੱਲੋਂ ਬਟਾਲੇ ਤੋਂ ਆਇਆ ਫੋਨ ਮੈਨੂੰ। ਅਤੇ ਇਹ ਜਿਹੜੇ ਮੇਰੇ ਜੀ ਸਟੋਕਿਸ ਨੇ ਮੇਨ, ਇਹਨਾਂ ਕੋਲੋਂ ਮੈਂ ਟਿਕਟ ਲਈ ਸੀ ਅਤੇ ਉਸ ਤੋਂ ਬਾਅਦ ਜੀ ਮੈਨੂੰ ਬੜੀ ਖੁਸ਼ੀ ਹੋਈ, ਮੈਂ ਟਿਕਟ ਲੱਭੀ ਜਲਦੀ ਜਲਦੀ ਇਸ ਤਰ੍ਹਾਂ ਕਿ ਕਿਹਨੂੰ ਟਿਕਟ ਸੇਲ ਕੀਤੀ ਹੈ ਅਤੇ ਫਿਰ ਮੇਰਾ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਅਤੇ ਮੈਂ ਇਸ ਕਰਕੇ ਕਿ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਲਾਟਰੀ ਕਿੱਥੇ ਵੀ ਨਿਕਲ ਸਕਦੀ ਹੈ, It is a Jack life 'ਚ ਐਪੀਸੋਡ ਕਿਸੇ ਦਾ ਵੀ ਪਿਆਰਾ ਬਣ ਸਕਦਾ। ਹਾਂਜੀ, ਮੈਂ ਦੋ ਤਿੰਨ ਤਿੰਨ ਕਰੋੜਪਤੀ ਬਣਾ ਬੈਠਾ ਜੀ ਮੈਂ ਆਪਣੇ ਹੱਥੀਂ। ਬਾਕੀ ਹੋਰ ਵੀ ਨੇ ਏਜੰਟ ਨੇ, ਉਹ ਵੀ ਸਾਰੇ ਬਣਾ ਚੁੱਕੇ ਨੇ। ਜਿਵੇਂ ਇਹ ਮੇਰੇ ਨਾਲ ਸੰਜੇ ਭਾਜੀ ਲਾਟਰੀ ਵਾਲੇ ਖੜ੍ਹੇ ਨੇ, ਇਹਨਾਂ ਨੇ ਵੀ ਬੜੇ, ਇਹਨਾਂ ਦੇ ਹੱਥੋਂ ਵੀ ਬੜੇ ਨਿਕਲੇ ਨੇ। ਇਹਨਾਂ ਕੋਲ ਹੋਰ ਵੀ ਏਜੰਟ ਕੰਮ ਕਰਦੇ ਨੇ। I can't imagine ਜੀ, ਮੈਂ ਕੀ ਕਹਿੰਦੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿੰਨੀ ਖੁਸ਼ੀ ਹੁੰਦੀ ਹੈ। ਇੱਕ ਆਪਣੇ ਆਪ ਨੂੰ ਵੀ ਹੁੰਦੀ ਹੈ ਅਤੇ ਇੱਕ ਉੱਧਰੋਂ ਵੀ ਅਲੱਗ ਹੀ ਇੱਕ ਚਿਹਰਾ ਦੇਖਣ ਨੂੰ ਮਿਲਦਾ ਜੀ ਕਿ ਹਾਂ ਜੀ, ਲਾਟਰੀ ਵਾਕਈ ਨਿਕਲੀ ਹੈ, ਸੱਚੀ ਨਿਕਲੀ ਹੈ, ਕਿ ਯਕੀਨ ਹੀ ਨਹੀਂ ਹੁੰਦਾ। ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਐਸੀ ਕੋਈ ਗੱਲ ਨਹੀਂ ਹੈ, ਇਹ ਮਨ ਦਾ ਆਪਣਾ ਗੱਲਾਂ ਬਾਤਾਂ ਹੈ, ਜਿਵੇਂ ਵੀ ਹੈ। ਕਹਿੰਦੇ ਨੇ ਜਿੰਨੇ ਚਿਹਰੇ ਉਨੀਆਂ ਗੱਲਾਂ। ਅਤੇ ਆਪਾਂ ਹੋਰ ਵੀ ਜਿਸ ਤਰ੍ਹਾਂ ਵੀ ਕਿਸੇ ਨੂੰ ਕਹੀਏ ਕਿ ਆਪਣਾ ਜ਼ਿੰਦਗੀ 'ਚ ਦੇਹ ਦਿੱਤੀ ਹੈ ਰੱਬ ਨੇ, ਅਤੇ ਇਹਨੂੰ ਅਸੀਂ ਕਿਸਮਤ ਦੇ ਰਾਹ ਦੇ ਨਾਲ ਵੀ ਲੈ ਕੇ ਜਾਣਾ ਚਾਹੀਦਾ ਸਾਨੂੰ। ਹਾਂਜੀ, ਬੜਾ ਹੀ ਵਧੀਆ ਲੱਗਣ ਦਿਆ ਜੀ ਕਿ ਇੱਕ ਇਹਨਾਂ ਨੂੰ ਇੱਕ ਸਰਪ੍ਰਾਈਜ਼ ਵੀ ਦਿੱਤਾ ਅਤੇ ਇੱਕ ਚਲੋ ਪਰਮਾਤਮਾ ਇਹਨਾਂ ਨੂੰ ਵੀ ਦਿੱਤਾ, ਕੁਛ ਦੇਣ ਆਏ ਹਾਂ ਅਤੇ ਕੁਛ ਲੈਣ ਵੀ ਆਏ ਹਾਂ।
ਅੱਜ ਕਰੋੜਪਤੀ ਬਣ ਕੇ ਬਹੁਤ ਬਹੁਤ ਖੁਸ਼ ਹਾਂ ਅਸੀਂ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਮਿਹਰ ਦੇ ਨਾਲ ਸਾਨੂੰ ਇਹ ਅੱਜ ਇਨਾਮ ਮਿਲਿਆ ਹੈ। ਘਰ ਦੇ ਵਿੱਚ ਤਾਂ ਬਹੁਤ ਵਧੀਆ ਮਾਹੌਲ ਸੀਗਾ। ਇਹ ਮੈਨੂੰ ਮਾਰਕੀਟ ਦੇ ਵਿੱਚ ਮਿਲੇ ਸੀ ਭਾਜੀ ਅਤੇ ਇਹਨਾਂ ਨੇ ਆਫਰ ਕੀਤੀ ਕਿ ਤੁਸੀਂ ਟਿਕਟ ਲੈ ਲਓ, ਅਤੇ ਇਹਨਾਂ ਤੋਂ ਮੈਂ ਦੋ ਤਿੰਨ ਸੈੱਟ ਲਏ ਸੀਗੇ, ਜਿਹਦੇ ਵਿੱਚੋਂ ਇੱਕ ਸਾਡਾ ਇਨਾਮ ਨਿਕਲਿਆ।
ਸੋ ਅੱਜ ਧੰਨਵਾਦ ਕਰਨਾ ਚਾਹੋਗੇ ਇਹਨਾਂ ਦਾ?
ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ। ਇਹਨਾਂ ਦੀ ਬਦੌਲਤ ਅੱਜ ਅਸੀਂ ਕਰੋੜਪਤੀ ਬਣ ਗਏ ਹਾਂ।